ਮਿੰਟੂ ਜੀ, ਕਈ ਵਾਰੀ ਆਪਾਂ ਖਬਰ ਕੀਤੀ ਕਿ ਪਾਰਕਿੰਗ ਨੂੰ ਲੈ ਕੇ ਕਾਫੀ ਸਾਰੇ ਮਸਲੇ ਪੈ ਜਾਂਦੇ ਆ। ਕਰਨਲ ਬਾਠ ਵਾਲਾ ਮਸਲਾ ਕਿੰਨਾ ਭਖਿਆ, ਕਿੰਨਾ ਉਸ ਦਾ ਵਿਵਾਦ ਪਿਆ ਤੇ ਕਿੰਨੀ ਉਸ 'ਤੇ ਚਰਚਾ ਹੋਈ। ਉਸੇ ਤਰ੍ਹਾਂ ਦਾ ਇੱਕ ਮਸਲਾ ਕਹਿੰਦੇ ਹੋਰ ਪੈ ਗਿਆ। ਇੱਕ ਸਾਬਕਾ ਫੌਜੀ ਸਾਹਿਬ ਸੀਗੇ, ਆਪਣੀ ਪਤਨੀ ਦਾ ਜਨਮ ਦਿਨ ਸੀਗਾ ਤੇ ਉਹ ਨਾਲ ਲੈ ਕੇ ਕਿਤੇ ਸ਼ਾਪਿੰਗ ਵਗੈਰਾ ਕਰਨ ਗਏ ਸੀ, ਉੱਥੇ ਗੱਡੀ ਕੱਢਣ ਦੇ ਮਸਲਾ ਹੀ ਪੈ ਗਿਆ, ਪਾਰਕਿੰਗ ਦਾ ਹੀ ਰੌਲਾ ਸਮਝੋ, ਤੇ ਉਹ ਫੌਜੀ ਸਾਹਿਬ ਦੀ ਕੁੱਟਮਾਰ ਕੀਤੀ, ਸ਼ੀਸ਼ੇ ਸ਼ੂਸ਼ੇ ਤੋੜਤੇ ਗੱਡੀ ਦੇ।
ਦੇਖੋ, ਫੌਜੀ ਸਾਹਿਬ ਤਾਂ ਨਹੀਂ, ਉਹ ਸੀ ਆਰ ਪੀ ਐਫ ਦੇ ਕਹਿ ਲਓ ਕਿ ਸਾਬਕਾ ਕਮਾਂਡੈਂਟ,
ਜੀ।
ਉਮਰ ਦਰਾਜ਼ ਨੇ, ਪੈਂਹਠ ਕੁ ਸਾਲ ਸ਼ਾਇਦ ਉਮਰ ਆ। ਚਲੋ ਆਪਾਂ ਕਿਉਂਕਿ ਫੌਜ, ਆਰਮੀ ਤੇ ਜਿਹੜੀ ਸੀ ਆਰ ਪੀ ਐਫ ਹੈ ਜਾਂ ਬੀ ਐਸ ਐਫ ਹੈ, ਸੀ I S F ਹੈ, ਇਹ ਅਲੱਗ-ਅਲੱਗ ਨੇ।
ਹੂੰ।
ਇੱਕ ਹੁੰਦੀ ਆ ਫੌਜ, ਇੱਕ ਹੁੰਦੀ ਆ ਨੀਮ ਫੌਜੀ ਦਸਤੇ, ਫਰਕ ਹੁੰਦਾ ਥੋੜਾ ਬੁਨਿਆਦੀ ਤੌਰ ਤੇ।
ਹੂੰ। ਜੀ।
ਨੀਮ ਫੌਜੀ ਦਸਤੇ ਚ ਸ਼ਹੀਦ ਨਹੀਂ ਲਿਖਿਆ ਜਾਂਦਾ, ਤੁਹਾਨੂੰ ਸ਼ਾਇਦ ਪਤਾ ਹੋਵੇ।
ਹੂੰ।
ਬਹੁਤ ਫਰਕ ਹੈ ਸਹੂਲਤਾਂ ਵਗੈਰਾ ਦਾ ਵੀ, ਹਮੇਸ਼ਾ ਮੰਗ ਰਹਿੰਦੀ ਹੈ।
ਜੀ।
ਤਾਂ ਇਹ ਜਦੋਂ ਕਿਤੇ ਪਾਰਕਿੰਗ ਦੇ ਝਗੜੇ 'ਚ ਆ ਗਏ ਤੇ ਇਹਨਾਂ ਨੇ ਕਿਹਾ ਕਿ ਸਾਡੀ ਨਾ ਸਿਰਫ ਕੁੱਟਮਾਰ ਹੋਈ ਆ, ਬਲਕਿ ਪੁਲਿਸ ਨੇ ਇਹਨਾਂ ਦੇ ਸ਼ਿਕਾਇਤ ਪੱਤਰ ਤੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ।
ਇਹ ਉਸ ਤੋਂ ਵੀ ਮੇਰੇ ਖਿਆਲ ਦੇ ਨਾਲ ਮਾੜੀ ਗੱਲ ਆ।
ਜੀ।
ਪਹਿਲੀ ਗੱਲ ਇਹ ਆ ਸੁਖਮ ਸਾਹਿਬ ਕਿ ਪੰਜਾਬੀਆਂ ਦੇ ਵਿੱਚ ਅੱਗੇ ਜ਼ਮੀਨਾਂ ਤੋਂ ਲੜਾਈਆਂ ਤੇ ਬੜੀਆਂ ਪੁਰਾਣੀਆਂ ਨੇ, ਇਹ ਹੁਣ ਪਾਰਕਿੰਗਾਂ ਤੋਂ ਬੜੀਆਂ ਲੜਾਈਆਂ ਹੋ ਰਹੀਆਂ ਨੇ।
ਜੀ।
ਅੱਗੇ ਕੱਢਣ ਦੀ ਦੌੜ ਤੇ ਬੜੀ ਬਹਿਸ ਵਸਾਈ ਹੋ ਜਾਂਦੀ ਆ। ਆ ਪਿੱਛੇ ਜੇ ਮਾਝੇ ਦੇ ਵਿੱਚ ਇੱਕ ਕਤਲ ਹੋਇਆ, ਬੀਬੀ ਕੋਈ ਪੰਚਾਇਤ ਮੰਤਰੀ, ਪੰਚਾਇਤ ਮੈਂਬਰ ਸੀਗੀ ਜੀ, ਉਹ ਡੈਕ ਲਾਉਣ ਤੋਂ ਲੜੇ ਨੇ, ਮਰਡਰ ਹੋਇਆ ਉੱਥੇ ਮਾਝੇ ਦੇ ਵਿੱਚ।
ਹੂੰ।
ਮਤਲਬ ਕਿ ਇਹ ਸਾਰਾ ਕੁਝ ਇਹ ਹੁੰਦਾ ਕਿ ਬਈ ਸਾਡਾ ਨਾ ਇਹ ਹੁਣ ਝਗੜਾ ਝੇੜਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਹੁਤ ਖੂਨੀ ਰੂਪ ਧਾਰਨ ਕਰ ਲੈਂਦਾ।
ਜੀ ਜੀ।
ਜਿਹੜਾ ਕਰਨਲ ਬਾਠ ਦਾ ਮਾਮਲਾ ਸੀ ਉਹ ਕੀ ਸੀ ਸਰ?
ਹੂੰ।
ਉਹ ਵੀ ਤੇ ਕਾਰ ਤੋਂ ਹੀ ਹੋਇਆ ਨਾ ਸ਼ੁਰੂ।
ਕਾਰ ਤੋਂ ਹੀ ਸੀ, ਨਿੱਕਾ ਜਿਹਾ ਹੀ ਮਸਲਾ ਸੀ ਇੱਕ ਤਰ੍ਹਾਂ ਦਾ ਕਹਿ ਲਓ।
ਜਾਂਚ ਦੇ ਵਿੱਚ ਹੁਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਿਸ ਪੱਧਰ ਤੇ ਕਿਸ ਪੱਖ ਤੋਂ ਹੁੰਦਾ ਤੇ ਵੱਖਰੀ ਗੱਲ ਆ ਨਾ, ਉਹ ਤੇ ਹੁਣ ਸੀਬੀਆਈ ਦੇਖੇਗੀ।
ਜੀ।
ਪਰ ਰੌਲਾ ਕੀ ਸੀਗਾ? ਕਾਰ ਪਾਰਕ ਕੀਤੀ ਆ ਉੱਥੇ, ਉਹ ਕਹਿੰਦੇ ਆ ਕਿ ਪੀ ਖਾ ਰਹੇ ਸੀਗੇ, ਇੱਥੋਂ ਬਹਿਸ ਚੱਲੀ ਹੈ ਕਾਰ ਪਾਸੇ ਕਰਨ ਨੂੰ ਲੈ ਕੇ, ਚਾਹੇ ਤਾਂ ਵਗੈਰਾ ਵਗੈਰਾ ਜੋ ਵੀ ਆ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਉਹ ਸਾਡੇ ਸਮਾਜ ਦੇ ਵਿੱਚ ਬੜੀ ਤੇਜ਼ੀ ਨਾਲ ਵੱਧ ਰਹੀਆਂ। ਤੁਸੀਂ ਦੇਖੋ ਨਾ, ਅੱਗੇ ਪਾਰਕਿੰਗ ਤੋਂ ਇੱਕ ਵਿਗਿਆਨੀ ਦਾ ਕਤਲ ਹੋ ਗਿਆ ਸੀ ਸ਼ਾਇਦ ਮੋਹਾਲੀ ਦੇ ਵਿੱਚ, ਸੋ ਇਹ ਬੜਾ ਅਜੀਬ ਗਰੀਬ ਮਾਹੌਲ ਹੈ ਜੀ।
ਬਿਲਕੁਲ। ਹੂੰ।
ਪੱਬਾਂ 'ਚ, ਕਲੱਬਾਂ 'ਚ, ਇੱਥੋਂ ਤੱਕ ਕਿ ਹੁਣ ਤੇ ਜਿੰਮਾਂ 'ਚ ਹੀ ਲੜੀ ਜਾਂਦੇ ਨੇ।
ਹੂੰ ਆਹ ਜਿੰਮਾਂ ਦੇ ਵੀ ਕਿੰਨੇ ਮਸਲੇ ਆ ਗਏ।
ਕਿੰਨੀਆਂ ਵੀਡੀਓਜ਼ ਆਈਆਂ, ਇੱਕ ਪਿੱਛੇ ਕੋਈ ਆਰਟਿਸਟ ਸੀਗਾ, ਉਹਨੇ ਗੋਲੀ ਚਲਾਤੀ, ਨਹੀਂ ਰਿਵਾਲਵਰ ਕੱਢ ਲਿਆ ਸੀ ਸ਼ਾਇਦ, ਹਾਂ ਲੈ ਲਿਆ ਰਿਵਾਲਵਰ ਬੱਤੀ ਬੋਰ ਦਾ ਤੇ ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ।
ਹੂੰ ਰਿਵਾਲਵਰ ਕੱਢ ਲਿਆ ਸੀ। ਹੂੰ
ਇੱਕ ਹੋਰ ਮੁੰਡੇ ਦੇ ਚਪੇੜ ਮਾਰ ਦਿੱਤੀ ਸੀ ਸਿੱਖ ਮੁੰਡੇ ਦੇ, ਤੇ ਫਿਰ ਬਾਅਦ ਦੇ ਵਿੱਚ ਉਸ ਨੂੰ ਮਾਫੀ ਮੰਗਣੀ ਪਈ ਸੀ। ਯਾਨੀ ਕੋਈ ਹੈ ਨਹੀਂ ਹੈ ਜੀ, ਤੱਗ ਹੈ ਨਹੀਂ, ਤੱਗ ਟੁੱਟ ਗਿਆ, ਬਸ ਲੜਾਈ ਝਗੜੇ ਜ਼ਿਆਦਾ ਵੱਧ ਰਹੇ ਨੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ। ਤੇ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਕੋਈ ਬਹੁਤ ਵੱਡੀਆਂ ਨਹੀਂ ਹੁੰਦੀਆਂ ਗੱਲਾਂ ਦੇ ਵਿੱਚ, ਮਤਲਬ ਕਿ ਜ਼ਿਆਦਾ ਉਹ ਨਹੀਂ ਹੁੰਦਾ ਕਿ ਆਪਣਾ ਕੋਈ ਪਰਸਨਲ ਰੌਲਾ ਹੈ, ਕੋਈ ਰੰਜਿਸ਼ ਹੈ ਜਾਂ ਖਾਨਦਾਨੀ ਦੁਸ਼ਮਣੀ ਆ, ਬਸ ਪਲ ਦੋ ਪਲ ਦਾ ਹੀ ਹੁੰਦਾ, ਈਗੋ ਕਲੈਸ਼ ਕਰ ਜਾਂਦੀ ਆ ਕਈ ਵਾਰ।
ਜੀ ਜੀ। ਹੂੰ
ਕਈ ਵਾਰ ਗਲਤ ਸਹੀ ਦੀ ਲੜਾਈ ਹੋ ਜਾਂਦੀ ਹੈ, ਮੈਂ ਸਹੀ ਤੂੰ ਗਲਤ, ਉਹ ਕਹਿੰਦਾ ਕਿ ਐਵੇਂ ਮੈਂ ਸਹੀ, ਤਾਂ ਮਤਲਬ ਕਿ ਇਹ ਫਜ਼ੂਲ ਦਾ ਕੰਮ ਹੁੰਦਾ ਜਿਹੜਾ ਅੱਗੇ ਵੱਧਦਾ ਤੁਰਿਆ ਜਾਂਦਾ, ਵੱਧਦਾ ਤੁਰਿਆ ਜਾਂਦਾ।
ਜੀ।
ਤਾਂ ਪੁਲਿਸ ਦਾ ਕੰਮ ਸੀਗਾ, ਕਿਉਂਕਿ ਉਹ ਬੰਦੇ ਕੁੱਟਣ ਵਾਲੇ ਸ਼ਾਇਦ ਪੁਲਿਸ ਵਾਲੇ ਨੇ, ਇਹਨਾਂ ਨੇ ਉਹਦੇ ਤੇ ਕਾਰਵਾਈ ਨਹੀਂ ਕੀਤੀ, ਇਸੇ ਕਰਕੇ ਦੋਸ਼ ਲੱਗ ਰਿਹਾ ਜੀ।
ਹੂੰ ਜੀ, ਇਸੇ ਕਰਕੇ ਮਸਲੇ ਵੱਧ ਜਾਂਦੇ ਆ। ਅ, ਹਨੀਸ਼ ਮੋਦਗਲ ਜੀ ਦੱਸ ਰਹੇ ਨੇ ਕਿ ਟ੍ਰੈਫਿਕ ਲਾਈਟਸ ਕਰਕੇ ਵੀ ਕਹਿੰਦੇ ਬਹੁਤ ਜ਼ਿਆਦਾ ਲੜਾਈਆਂ ਹੁੰਦੀਆਂ ਨੇ।
ਟ੍ਰੈਫਿਕ ਲਾਈਟ ਛੱਡੋ, ਇੱਕ ਨਾ ਮੈਂ ਪਰਾਂ ਦੇਖਣ ਡਿਆ ਸੀ ਇੱਧਰ ਸ਼ਾਇਦ ਮੱਧ ਪ੍ਰਦੇਸ਼ ਦਾ ਮਾਮਲਾ, ਉੱਥੇ ਇੱਕ ਤੰਗ ਰਸਤਾ ਸੀ ਐਡਾ ਕੁ, ਮਤਲਬ ਕਿ ਕਈ ਸ਼ਹਿਰਾਂ 'ਚੋਂ ਨਾ ਮਤਲਬ ਕਿ ਕ੍ਰੋਸਿੰਗ ਕੀਤੀ ਹੁੰਦੀ ਹੈ ਕਿ ਐਦਾਂ ਆਲੇ ਦੁਆਲੇ ਕੰਧ ਹੁੰਦੀ ਹੈ ਤੇ ਉਹਦੇ ਵਿੱਚੋਂ ਕਹਿ ਲਓ ਕਿ ਗਲਾ ਜਿਹਾ ਕੱਢਿਆ ਹੁੰਦਾ ਇਹਨਾਂ ਨੇ।
ਜੀ ਜੀ।
ਉਹ ਦੋ ਸਕੂਟੀਆਂ ਵਾਲੇ ਆਹਮੋ ਸਾਹਮਣੇ ਹੋ ਗਿਆ, ਡੇਢ ਘੰਟਾ ਕਹਿੰਦੇ ਕਿ ਉੱਥੇ ਲੋਕ ਖੱਜਲ ਹੁੰਦੇ ਰਹੇ। ਉਹਨੇ ਆਖਿਆ ਨਾ ਮੈਂ ਪਿੱਛਾ ਕਰਾਂ ਤੇ ਨਾ ਮੈਂ ਪਿੱਛਾ ਕਰਾਂ।
ਹੂੰ ਇਹ ਅਕਸਰ ਹੁੰਦਾ ਜੀ, ਬਹੁਤ ਥਾਵਾਂ ਤੇ ਹੁੰਦਾ ਇਹ ਚੀਜ਼ਾਂ, ਪਿੱਛੇ ਨਹੀਂ ਹਟ ਕੇ ਰਾਜ਼ੀ ਹੁੰਦਾ ਕੋਈ।
ਆਹੋ ਇਹ ਵੀ ਹੈ, ਪਰ ਜਦੋਂ ਮੁੜ ਕੇ ਪੈ ਜਾਂਦੀ ਆ ਫਿਰ ਘਰ ਹੀ ਪਿੱਛਾ ਹਟਦਾ।
ਹੂੰ
ਤੁਸੀਂ ਨਹੀਂ ਹਟਦੇ, ਤੁਸੀਂ ਪੈਰ ਪਿੱਛਾ ਨਹੀਂ ਪੱਟਦੇ, ਮੁੜ ਕੇ ਤੁਹਾਡਾ ਘਰ ਹੀ ਪੈਰ ਪਿੱਛਾ ਨੂੰ ਪੱਟਦਾ। ਠੀਕ ਹੈ ਨਾ? ਉਹ ਕਹਿੰਦੇ ਨਾ ਵੀ ਉਹ ਗੋਲੀ ਇਹਦੀ ਮਾਰ ਕਿੰਨੀ ਕੁ ਬੰਦੂਕ ਦੀ, ਉਹਨੇ ਆਖਿਆ ਹਨਾ ਮਾਰ ਤੇ ਇਹਦੀ ਇੰਨੇ ਕੁ ਫੁੱਟ ਦੀ ਆ
ਅੱਗੇ ਨੂੰ ਇੰਨੀ ਕੁ ਹੈ ਜੀ,
ਹਨਾ, ਤਾਂ ਮੁੜ ਕੇ ਮੁੜ ਕੇ ਫਿਰ ਬਾਈ ਮੁੜ ਕੇ ਤਾਂ ਕਿੱਲਿਆਂ 'ਚ ਚਲੇ ਜਾਂਦੀ ਆ।
ਪਿੱਛੇ ਨੂੰ ਬਹੁਤ ਜ਼ਿਆਦਾ।
ਤਾਂ ਮੈਂ ਇਹਦੇ ਤੇ ਇੱਕ ਗੀਤ ਵੀ ਲਿਖਿਆ ਸੀਗਾ, ਕਿੱਲਿਆਂ ਦੇ ਵਿੱਚ ਮੁੱਲ ਪੈਂਦਾ ਵੀ ਜੇਲ੍ਹ ਦੀ ਰੋਟੀ ਦਾ, ਮਤਲਬ ਕਿ ਉਹ ਇਸੇ ਚੀਜ਼ ਨੂੰ ਲੈ ਕੇ ਸੀਗਾ ਕਿ ਫਿਰ ਕਿੱਲਿਆਂ ਦੇ ਵਿੱਚ ਬਿੱਲ ਬਣਦਾ ਬਈ ਜੇਲ੍ਹ ਦੀ ਰੋਟੀ ਦਾ, ਕਿੱਲਿਆਂ 'ਚ ਫਿਰ ਬਿੱਲ ਬਣ ਜਾਂਦਾ ਜੀ ਜੇਲ੍ਹ ਦੀ ਰੋਟੀ ਦਾ।
ਹੂੰ ਹੂੰ ਜੀ, ਬਿਲਕੁਲ। ਜੀ ਜੀ ਮਿੰਟੂ ਜੀ, ਖੈਰ ਚਲੋ ਦੋ ਕੁ ਮਿੰਟ ਆਪਾਂ ਪੜ੍ਹਦੇ ਹਾਂ। ਮਲੂਕ ਸਿੰਘ ਜੀ ਕਹਿ ਰਹੇ ਕਿ ਮੁਹੰਮਦ ਮੁਸਤਫਾ ਵਾਲਾ ਮਾਮਲਾ ਵੀ ਕਹਿੰਦੇ ਸੀ ਬੀ ਆਈ ਦੇ ਕੋਲ ਪਹੁੰਚ ਗਿਆ ਤੇ
ਹਾਂਜੀ, ਉਹਨਾਂ ਨੇ ਲਿਖ ਦਿੱਤਾ ਸੀਗਾ ਪੱਤਰ ਕੱਲ੍ਹ ਹਰਿਆਣੇ ਵਾਲਿਆਂ ਨੇ, ਸ਼ਾਮੀ ਇਹ ਖਬਰ ਆ ਰਹੀ ਸੀਗੀ ਕਿ ਹਰਿਆਣੇ ਵਾਲਿਆਂ ਨੇ ਪੱਤਰ ਲਿਖ ਦਿੱਤਾ ਕਿ ਸੀਬੀਆਈ ਜਾਂਚ ਕਰੇ। ਮੁਸਤਫਾ ਕਸੂਤਾ ਫਸਿਆ ਹੈਗਾ ਜੀ ਇਸ ਮਾਮਲੇ 'ਚ।
ਹੂੰ
ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਖੱਜਲ ਖੁਆਰੀ ਬੜੀ ਹੁੰਦੀ ਹੈ ਸੈਂਟਰਲ ਏਜੰਸੀਆਂ ਦੀ। ਤੁਸੀਂ ਦੇਖ ਲਓ ਹੁਣ ਭੁੱਲਰ ਫੈਮਿਲੀ, ਭੁੱਲਰ ਫੈਮਿਲੀ ਨੂੰ ਦੇਖੋ ਨਾ ਬਈ, ਕਿੰਨਾ ਸਫਰ ਕਰ ਰਹੀ ਆ।
ਜੀ ਜੀ। ਹੂੰ।
ਸੱਤ ਦਿਨਾਂ ਬਾਅਦ ਫੇਰ ਆ ਗਿਆ, ਚਾਲੀ ਦਿਨ ਦਾ ਵਕਫਾ ਬੀ ਐਨ ਐਸ ਦੇ ਤਹਿਤ ਕਿਸੇ ਵੇਲੇ ਵੀ ਰਿਮਾਂਡ ਲੈ ਲਿਆ ਜਾਏਗਾ। ਤੇ ਹੁਣ ਫਾਰਮ ਹਾਊਸ ਹੈ, ਕੱਲ੍ਹ ਨੂੰ ਕਿਸੇ ਰਿਸ਼ਤੇਦਾਰ ਦੇ ਘਰੇ ਵੀ ਸੀ ਬੀ ਆਈ ਵੜ ਜਾਏਗੀ।
ਹੂੰ।
ਇਸ ਕਰਕੇ ਬਈ ਜਿਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਪਛਤਾਵਾ ਹੋਣ ਦੀ ਗੁੰਜਾਇਸ਼ ਹੋਵੇ ਨਾ, ਉਸ ਕੰਮ ਨੂੰ ਕਰਨ ਦੀ ਗੁੰਜਾਇਸ਼ ਮਨ ਚੋਂ ਮਾਰ ਹੀ ਦਿਓ ਤਾਂ ਬਿਹਤਰ ਆ।
ਮਾਰ ਦਿਓ, ਬਿਲਕੁਲ ਜੀ, ਮਾਫੀ ਕਰ ਦੇਣੀ ਚਾਹੀਦੀ ਹੈ, ਸੱਚੀ ਗੱਲ ਤੁਹਾਡੀ। ਪੀ ਬੀ ਇਕੱਤੀ ਜੀ ਵੀ ਇੱਕ ਕਮੈਂਟ ਕਰ ਰਹੇ ਨੇ ਜੀ, ਇਹਨਾਂ ਦਾ ਕਮੈਂਟ ਪੜ੍ਹ ਲਈਏ। ਇਹ ਕਹਿੰਦੇ ਕਿ ਹੁਣ ਏ ਜੀ ਆਈ ਨਾਨਕ ਸਿੰਘ ਨੂੰ ਕਹਿੰਦੇ ਜਲਦ ਪ੍ਰਮੋਟ ਕਰ ਸਕਦੇ ਆ, ਡੀ I ਜੀ ਭੁੱਲਰ ਦੀ ਕਹਿੰਦੇ ਬਈ ਜਗ੍ਹਾ ਭਰਨਗੇ। ਤੇ ਮੈਨੂੰ ਲੱਗਦਾ ਲਾ ਤੇ ਉੱਥੇ ਦਿੱਤਾ ਜੀ ਕਾਰਜਕਾਰੀ।
ਲਾਤਾ ਜੀ, ਲਾਤਾ ਜੀ।
ਹਾਂਜੀ।
ਨਾਨਕ ਸਿੰਘ ਵੀ ਇਹਨਾਂ ਦਾ ਚਹੇਤਾ ਅਫਸਰ ਆ। ਨਾਨਕ ਸਿੰਘ ਦੀ ਵੀ ਚੜ੍ਹਾਈ ਰਹਿੰਦੀ ਅਕਸਰ ਸਰਕਾਰਾਂ 'ਚ, ਹਰ ਵੇਲੇ ਰਹਿੰਦਾ ਮਿੱਤਰਾਂ ਦਾ ਸੁਰਖੀਆਂ 'ਚ ਨਾਂ।
ਹੂੰ। ਹੂੰ।
ਤੇ ਨਾਨਕ ਸਿੰਘ ਤੁਸੀਂ ਦੇਖ ਲਓ, ਬਠਿੰਡਾ, ਮਾਨਸਾ, ਪਟਿਆਲਾ, ਕਰਨਲ ਬਾਠ ਦੇ ਮਾਮਲੇ 'ਚ ਪਟਿਆਲਾ, ਵਧੀਆ ਥਾਵਾਂ ਤੇ ਪੋਸਟਡ ਰਹੇ ਨੇ, ਵਧੀਆ ਥਾਵਾਂ ਤੇ।
ਜੀ ਜੀ। ਬਿਲਕੁਲ ਜੀ, ਬਿਲਕੁਲ। ਖੈਰ ਚਲੋ, ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਹਿੰਦੇ ਸਰਕਾਰ ਕੋਈ ਵੀ ਆਵੇ ਪਰ ਹਾਲ ਸਾਡੇ ਉਹ ਰਹਿਣੇ ਹੁੰਦੇ ਆ। ਪਰ ਚਲੋ ਆਪਾਂ ਇਹ ਵੀ ਉਮੀਦ ਕਰਦੇ ਹਾਂ ਕਿ ਇਸ ਵਾਰੀ ਹਾਲ ਵੀ ਚੰਗੇ ਹੋਣ, ਥੋੜ੍ਹੇ ਜਿਹੇ ਅਸੀਂ ਸੁਚੇਤ ਹੋਈਏ ਭਾਈ, ਜਾਗਰਿਤ ਹੋਈਏ। ਤੇ ਨਾਲ ਜਟਵੈੜ ਜੀ ਕਹਿ ਰਹੇ ਨੇ ਕਿ ਸਬਰ, ਆਪਸੀ ਪਿਆਰ ਕਹਿੰਦੇ ਮੁੱਕ ਗਿਆ।
ਇੱਕ ਨਾ ਗਾਣਾ ਹੈ ਬਹੁਤ ਸੋਹਣਾ, ਹਾਲ ਪੁੱਛ ਲੈ ਤਾਂ ਦੁੱਖ ਟੁੱਟ ਜਾਣਗੇ, ਸੰਧੂ ਸੁਰਜੀਤ ਦਾ ਲਿਖਿਆ ਤੇ ਬਰਾੜ ਨੇ ਗਾਇਆ ਸੀਗਾ ਕਿ ਹਾਲ ਪੁੱਛ ਲੈ ਤਾਂ ਦੁੱਖ ਟੁੱਟ ਜਾਣਗੇ।
ਹੂੰ। ਜੀ।
ਸਾਨੂੰ ਹਾਲ ਪੁੱਛਣ ਵਾਲਾ ਹੀ ਮਿਲ ਜਾਵੇ,
ਹੂੰ, ਮੁੜ ਕੇ ਸਾਡੇ ਕੋਲੇ ਆਈ ਜਾਵੇ।
ਦੁੱਖ ਆਪੇ ਟੁੱਟ ਜਾਣਗੇ।
ਹਾਂ, ਸਹੀ ਗੱਲ।
ਹਾਲ ਹੀ ਚੱਜ ਨਾਲ ਕੋਈ ਪੁੱਛ ਲਵੇ। ਹਾਲ ਪੁੱਛਣ ਦੀ ਥਾਂ ਤੇ ਜਦੋਂ ਟਕੋਰਾਂ ਨਿਹੋਰਾ ਮਾਰੀ ਜਾਵੇ, ਇੱਕ ਤੇ ਬੰਦਾ ਉੱਦਾਂ ਮੰਨ ਲਓ ਕਿ ਬੇਰੁਜ਼ਗਾਰ ਹੈ, ਨੌਕਰੀ ਨਹੀਂ ਮਿਲਦੀ, ਤੇ ਇੱਕ ਘਰੋਂ ਮਿਹਣੇ ਮਿਲਣੇ ਸਟਾਰਟ ਹੋ ਜਾਣ, ਤੇ ਫਿਰ ਕਈ ਵਾਰ ਸਪਰੇਅ ਦੀ ਸ਼ੀਸ਼ੀ ਵੀ ਮਿਲ ਜਾਂਦੀ ਹੈ ਰਾਹ 'ਚ।
ਹੂੰ। ਉਹ ਉਸ ਤੋਂ ਜੀ।
ਸਮਝਦੇ ਹੋ ਨਾ? ਹੱਲਾਸ਼ੇਰੀ ਮਿਲਣੀ ਚਾਹੀਦੀ ਹੈ ਯਾਰ ਕਿ ਠੀਕ ਹੈ। ਸਾਡਾ ਤਾਂ ਹਾਲ ਇਹ ਆ ਕਿ ਹਾਲ ਪੁੱਛਣ ਵਾਲਾ ਹੀ ਚੰਗੀ ਨੀਅਤ ਵਾਲਾ ਮਿਲ ਜਾਵੇ, ਕੀ ਪਤਾ ਹਾਲ ਪੁੱਛੇ ਤਾਂ ਸਾਡਾ ਜਿਵੇਂ ਮੇਰੀ ਸੁਪਨੇ 'ਚ ਆ ਕੇ ਫੜ ਲਈ ਕਲਾਈ ਵੇ, ਮੈਂ ਤਬਕ ਕੇ ਉੱਠੀ ਮੇਰੀ ਜਿੰਦ ਕੁਰਲਾਈ।
ਹੂੰ।
ਕੋਈ ਯਾਰ ਪਿਆਰ ਨਾਲ ਕਲਾਈ ਫੜ ਕੇ ਹਾਲ ਪੁੱਛ ਲਵੇ।
ਜੀ ਬਾਈ, ਬਿਲਕੁਲ ਜੀ।